ਵਾਲੇ ਕੁੰਡੇ। ਅੱਜ ਮੈਂ ਤੁਹਾਡੇ ਲਈ ਫੇਰ ਲੈ ਕੇ ਆਈ ਹਾਂ ਇੱਕ ਅਲੱਗ ਤਰ੍ਹਾਂ ਦੇ ਕੁੰਡੇ, ਜਿਹੜੇ ਕਿ ਬਣਨਗੇ ਕਟਾਂ ਵਾਲੇ। ਕਿੱਦਾਂ ਹੈ, ਬਹੁਤ ਸੌਖੇ ਤੇ ਬੜੇ ਹੀ ਆਸਾਨ ਤਰੀਕੇ ਨਾਲ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਟਾਂ ਵਾਲੇ ਕੁੰਡੇ। ਕੁੰਡੇ ਡਿਜ਼ਾਈਨਰ ਕੁੰਡੇ ਬਣਨਗੇ, ਕਟਾਂ ਵਾਲੇ ਬਣਨਗੇ ਔਰ ਇਹਨਾਂ ਦੀ ਲੁੱਕ ਬਹੁਤ ਹੀ ਪਿਆਰੀ ਆਊਗੀ। ਤੁਸੀਂ ਵੀਡੀਓ ਪੂਰੀ ਦੇਖਿਓ ਤਾਂ ਹੀ ਤੁਹਾਨੂੰ ਸਮਝ ਚ ਆਉਣਾ ਤੇ ਹੈ ਬਹੁਤ ਸੌਖੇ। ਪਹਿਲਾਂ ਅਸੀਂ ਕਰ ਲਿਆ ਧਾਗਾ ਡਬਲ। ਇਸ ਤੋਂ ਬਾਅਦ ਤੁਸੀਂ ਜਿੰਨੇ ਵੀ ਕੁੰਡੇ ਪਾਣੇ ਆ ਉਹਨਾਂ ਨੂੰ ਪਾ ਲੈਣਾ। ਕਿੱਦਾਂ ਆ ਦੇਖੋ, ਪਹਿਲਾਂ ਜਿਹੜੇ ਅਸੀਂ ਕੁੰਡੇ ਪਾਣੇ ਇੱਦਾਂ ਪਾਣੇ ਆ। ਇਹ ਪੈ ਗਿਆ ਸਾਡਾ ਦੋ ਕੁੰਡੇ, ਫਿਰ ਅਸੀਂ ਪਾ ਲਾਂਗੇ ਇੱਦਾਂ ਤਿੰਨ, ਚਾਰ, ਪੰਜ, ਛੇ। ਨੀਚੋਂ ਅਸੀਂ ਆਪਣੇ ਜਿਹੜੇ ਕੁੰਡੇ ਹੁੰਦੇ ਆ ਉਹਦੇ ਵਾਲੇ ਉਹ ਪਾ ਰਹੇ ਆ, ਮੋਤੀਆਂ ਜਿਹੇ ਵਰਗੇ ਜਿਹੜੇ ਹੁੰਦੇ ਨੇ, ਪਰ ਉੱਪਰੋਂ ਇਹਨਾਂ ਨੂੰ ਅਸੀਂ ਇੱਦਾਂ ਨਹੀਂ ਅਲੱਗ ਲੁੱਕ ਦੇਵਾਂਗੇ। ਕਿੱਦਾਂ, ਇਹੀ ਤਾਂ ਹੈ ਨਾ ਇਸ ਦਾ ਕਮਾਲ ਅੱਜ ਦੀ ਵੀਡੀਓ ਦਾ। ਤੇ ਫਿਰ ਦੇਖੋ ਧਮਾਲ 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 ਵਾਲਾ ਸਾਡਾ ਅੱਜ ਵਾਲਾ, ਜਿਹਨੂੰ ਤੁਸੀਂ ਐਜ਼ ਏ ਬਾਰਡਰ ਯੂਜ਼ ਕਰ ਸਕਦੇ ਹੋ, ਐਜ਼ ਏ ਪੈਟਰਨ ਤਾਂ ਨਹੀਂ ਕਹਿ ਸਕਦੇ ਆਪਾਂ, ਐਜ਼ ਏ ਕੁੰਡਿਆਂ ਦਾ ਮਤਲਬ ਕਿ ਬਗੈਰ ਤੁਹਾਨੂੰ ਕੋਈ ਵੀ ਬਾਰਡਰ ਬਣਾਏ ਇਹ ਸਾਡੀ ਆਪਣੇ ਆਪ ਹੀ ਕਿਨਾਰੀ ਬਣ ਜਾਣੀ ਆ। ਕਿੱਦਾਂ, ਚਲੋ ਆਪਾਂ ਦੇਖਦੇ ਹਾਂ ਅੱਗੇ। ਇਹਦੇ ਲਈ ਜਿਹੜੇ ਤੁਸੀਂ ਕੁੰਡੇ ਪਾਣੇ ਆ, ਪਹਿਲਾਂ ਬਾਰਡਰ ਅਸੀਂ ਬਣਾਉਣਾ ਤਾਂ ਹੈਗਾ ਦੂਜਾ, ਤੇ ਇਹਦੇ ਲਈ ਅਸੀਂ ਬਣਾਉਣੇ ਆ ਨੌ ਦੇ ਮਲਟੀਪਲ ਸਾਨੂੰ ਕੁੰਡੇ ਚਾਹੀਦੇ। ਮੀਨਸ ਕਿ ਤੁਸੀਂ ਜਿੰਨੇ ਵੀ ਕੁੰਡੇ ਪਾਣੇ ਆ ਉਹਨੂੰ ਤੁਸੀਂ ਨੌ ਨਾਲ ਡਿਵਾਈਡ ਕਰ ਲਓ। ਠੀਕ ਹੈ, ਤੁਸੀਂ ਕੁੰਡੇ ਇਸ ਹਿਸਾਬ ਨਾਲ ਪਾਓ ਕਿ ਜਿਹੜੇ ਕਿ ਸਾਡੇ ਨੌ ਨਾਲ ਡਿਵਾਈਡ ਹੋ ਜਾਣ। ਪਹਿਲਾਂ ਇੱਦਾਂ ਅਸੀਂ ਕੁੰਡੇ ਪਾ ਲੈਣੇ ਆ ਨੌ ਨਾਲ ਡਿਵਾਈਡ ਹੋਣ ਵਾਲੇ, ਤੇ ਫਿਰ ਦੋ ਕੁੰਡੇ ਪਾ ਲੈਣੇ ਅਸੀਂ ਐਕਸਟਰਾ। ਜਿਹੜੇ ਦੋ ਕੁੰਡੇ ਐਕਸਟਰਾ ਹੋਣਗੇ ਉਹ ਸਾਡੇ ਦੋਨਾਂ ਸਾਈਡਾਂ ਤੇ ਰਹਿਣਗੇ, ਤੇ ਨੌ ਨਾਲ ਅਸੀਂ ਕੁੰਡੇ ਸਾਰੇ ਆਪਣੇ ਕਰ ਲੈਣੇ ਆ ਡਿਵਾਈਡ। ਤਾਂ ਫਿਰ ਆਪਾਂ ਇਹ ਇੰਨੇ ਕੁੰਡੇ ਪਾ ਲੈਣੇ ਆ ਜਿੰਨੇ ਤੁਹਾਨੂੰ ਚਾਹੀਦੇ ਆ। ਆ ਦੇਖੋ, ਨੌ ਨਾਲ ਡਿਵਾਈਡ ਹੋਣ ਵਾਲੇ ਅਸੀਂ ਕੁੰਡੇ ਪਾ ਲੈਣੇ ਆ, ਤੇ ਫਿਰ ਦੋ ਕੁੰਡੇ ਅਸੀਂ ਐਕਸਟਰਾ ਪਾ ਕੇ ਫਿਰ ਆਪਾਂ ਇੱਦਾਂ ਹੀ ਪਾ ਕੇ ਫਿਰ ਆਪਾਂ ਮਿਲਦੇ ਹਾਂ, ਕਿਉਂਕਿ ਬਹੁਤ ਹੀ ਸੌਖੇ ਹੈ ਕੁੰਡੇ। ਇਹ ਤਾਂ ਤੁਹਾਨੂੰ ਆਉਂਦੀ ਹੈ ਕੁੰਡੇ ਪਾਣੇ। ਇਹ ਦੇਖ ਲਓ ਵੀ ਆਹ ਕੁੰਡੇ ਅਸੀਂ ਕਿੱਦਾਂ ਪਾ ਰਹੇ। ਇਹ ਅਸੀਂ ਪਾ ਰਹੇ ਹਾਂ ਪਹਿਲਾਂ ਵਾਲਾ ਲੈ ਕੇ ਇੱਦਾਂ ਇੱਕ, ਫਿਰ ਇੱਦਾਂ ਲੈ ਕੇ ਅੰਗੂਠੇ ਨਾਲ ਦੂਜਾ। ਇਹ ਇੱਦਾਂ ਪੇਅਰ ਬਣਨੇ ਚਾਹੀਦੇ ਤੁਹਾਡੇ। ਪਹਿਲਾਂ ਲੈ ਕੇ ਇੱਦਾਂ ਇੱਕ, ਫਿਰ ਇੱਦਾਂ ਦੂਜਾ, ਫਿਰ ਦੇਖੋ ਇੱਦਾਂ ਲਿਆ ਇੱਕ, ਇੱਦਾਂ ਲਿਆ ਦੂਜਾ। ਇਹ ਅਸੀਂ ਸਾਡੀ ਬੇਸਿਕ ਕੁੰਡੇ ਅਸੀਂ ਪਾਏ ਆ, ਤੇ ਅੱਗੇ ਆਪਾਂ ਇਹਨਾਂ ਨੂੰ ਡਿਜ਼ਾਈਨਰ ਲੁੱਕ ਦੇਣ ਲਈ ਅਸੀਂ ਇਹਨਾਂ ਨੂੰ ਹੋਰ ਇੱਥੇ ਕੰਮ ਕਰਾਂਗੇ, ਤਾਂ ਹੀ ਸਾਡੇ ਕੁੰਡੇ ਵਧੀਆ ਜਿਹੇ ਬਣਨਗੇ, ਅਲੱਗ ਬਣਨਗੇ। ਤਾਂ ਫਿਰ ਇਹ ਵਾਲੇ ਤੁਹਾਨੂੰ ਜਿੰਨੇ ਵੀ ਚਾਹੀਦੇ ਉਨੇ ਪਾ ਲਓ। ਦੇਖੋ ਮੈਂ ਪਾ ਲਏ ਉੱਨੀ ਜੋੜ ਅਠੱਤੀ ਕੁੰਡੇ। ਇਹ ਵਾਲੇ ਕੁੰਡੇ ਨੂੰ ਅਸੀਂ ਕਾਊਂਟ ਨਹੀਂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਕੁੰਡੇ ਮੀਨਸ ਕਿ ਉੱਨੀ ਜੋੜ ਮੀਨਸ ਕਿ ਅਠੱਤੀ ਕੁੰਡੇ। ਅਠੱਤੀ ਕੁੰਡੇ ਹੋ ਗਏ, ਜਿਸ ਚੋਂ ਕਿ ਅਸੀਂ ਅਸੀਂ ਡਿਵਾਈਡ ਕਰਾਂਗੇ ਤਾਂ ਹੋ ਗਏ ਸਾਡੇ ਨੌ, ਨਾਲ ਡਿਵਾਈਡ ਕਰਕੇ ਤੇ ਸਾਡੇ ਦੋ ਕੁੰਡੇ ਐਕਸਟਰਾ ਰਹਿ ਜਾਂਦੇ ਨੇ। ਨੌ ਨਾਲ ਡਿਵਾਈਡ ਹੋ ਜਾਣਗੇ ਸਾਡੇ ਛੱਤੀ ਤੇ ਦੋ ਕੁੰਡੇ ਐਕਸਟਰਾ ਸਾਡੇ ਹੋ ਗਏ ਟੋਟਲ ਅਠੱਤੀ। ਤੁਸੀਂ ਇੱਦਾਂ ਕੁੰਡੇ ਪਾਣੇ ਆ। ਇੱਦਾਂ ਕੁੰਡੇ ਪਾਉਣ ਤੋਂ ਬਾਅਦ ਦੇਖੋ, ਤੁਹਾਡੀ ਪਹਿਲੀ ਰੋ ਹਮੇਸ਼ਾ ਹੀ ਪੁੱਠੀ ਹੀ ਆਣੀ ਚਾਹੀਦੀ ਹੈ। ਕੁੰਡੇ ਤੁਸੀਂ ਇੱਦਾਂ ਹੀ ਪਾਣੇ ਤਾਂ ਕਿ ਜਿਹੜੀ ਤੁਹਾਡੀ ਪਹਿਲੀ ਰੋ ਇੱਧਰ ਵਾਲੀ ਪੁੱਠੀ ਆਵੇ ਤੇ ਕੁੰਡੇ ਸਾਡੇ ਸਿੱਧੇ ਦੂਜੇ ਪਾਸੇ ਆਣ, ਤਾਂ ਹੀ ਇਹ ਵਾਲੇ ਸਾਡੇ ਕੁੰਡੇ ਬਣਨੇ ਆ। ਜੇ ਤੁਹਾਡੀ ਸਿੱਧੀ ਆਉਂਦੀ ਹੈ ਤਾਂ ਫਿਰ ਸਾਨੂੰ ਦੋ ਰੋ ਪਾਣੀ ਪੈਣੀ ਹੈ। ਅਗਰ ਪੁੱਠੀ ਆਉਂਦੀ ਹੈ ਤਾਂ ਅਸੀਂ ਇੱਕ ਰੋ ਹੀ ਪੁੱਠੀ ਪਾ ਕੇ ਸਾਡਾ ਅੱਗੋਂ ਅਸੀਂ ਆਪਣੇ ਕੁੰਡੇ ਇਹਨਾਂ ਨੂੰ ਬਣਾਉਣਾ ਸ਼ੁਰੂ ਕਰ ਦੇਣਾ। ਪਹਿਲੀ ਰੋ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਅਗਰ ਤੁਹਾਡੀ ਪਹਿਲੀ ਰੋ ਕੁੰਡੇ ਪਾਉਣ ਤੋਂ ਬਾਅਦ ਸਿੱਧੀ ਆਉਂਦੀ ਹੈ ਤਾਂ ਤੁਸੀਂ ਇੱਕ ਸਿੱਧੀ ਤੇ ਇੱਕ ਪੁੱਠੀ ਪਾ ਲੈਣੀ ਹੈ। ਪਰ ਜਿੱਦਾਂ ਮੈਂ ਦੱਸਿਆ, ਅਗਰ ਤੁਸੀਂ ਇੱਦਾਂ ਹੀ ਕੁੰਡੇ ਪਾਓ ਤਾਂ ਸਾਡੀ ਪਹਿਲੀ ਰੋ ਪੁੱਠੀ ਆਣੀ ਹੈ ਤੇ ਅਸੀਂ ਉਹਨੂੰ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ। ਪੂਰੀ ਰੋ ਪੁੱਠੀ ਪਾ ਕੇ ਅਸੀਂ ਆ ਗਏ ਹੁਣ ਆਪਣੀ ਸਿੱਧੀ ਰੋ, ਜਿੱਥੇ ਕਿ ਅਸੀਂ ਆਪਣੇ ਕੁੰਡੇ ਪਾਣੇ ਕਰਨੇ ਆ ਸ਼ੁਰੂ। ਦੇਖੋ ਪਰ ਕਿੱਦਾਂ, ਪਹਿਲਾਂ ਅਸੀਂ ਦੋ ਕੁੰਡੇ ਬੁਣ ਲੈਣੇ ਸਿੱਧੇ, ਇਹ ਵੀ ਤੇ ਇਹ ਵੀ। ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਤੀਜਾ ਕੁੰਡਾ ਆਹ ਵਾਲਾ, ਇਹਨੂੰ ਵੀ ਅਸੀਂ ਬੁਣ ਲੈਣਾ ਸਿੱਧਾ। ਤੀਜਾ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਅਸੀਂ ਇਹਨੂੰ ਪਾ ਲੈਣਾ ਇੱਧਰ ਵਾਲੀ ਸਿਲਾਈ 'ਚ ਤੇ ਇਹਦੇ ਉੱਪਰੋਂ ਅਸੀਂ ਆਹ ਦੇਖੋ ਸੱਤ ਕੁੰਡੇ ਉਤਾਰ ਦੇਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆ ਦੇਖੋ, ਸੱਤ ਕੁੰਡੇ ਅਸੀਂ ਉਤਾਰਤੇ ਤੇ ਆਹ ਹੈਗਾ ਸਾਡਾ ਧਾਗਾ। ਹੁਣ ਅਸੀਂ ਇਹਨੂੰ ਕੀ ਕਰਨਾ, ਇਹਦੇ ਨਾਲ ਅਸੀਂ ਇੱਥੇ ਜਿਹੜੇ ਅਸੀਂ ਸੱਤ ਕੁੰਡੇ ਉਤਾਰੇ ਉਹੀ ਸੱਤ ਦੇ ਸੱਤ ਕੁੰਡੇ ਅਸੀਂ ਇੱਥੇ ਪਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਅਸੀਂ ਪਾ ਲਏ। ਸੱਤ ਕੁੰਡੇ ਪਾਉਣ ਤੋਂ ਬਾਅਦ ਅਸੀਂ ਫਿਰ ਕੀ ਕਰਨਾ, ਇਹ ਵਾਲੇ ਕੁੰਡੇ ਨੂੰ ਹੁਣ ਅਸੀਂ ਸਿੱਧਾ ਬੁਣ ਲੈਣਾ। ਆ ਲਓ, ਇਹ ਸਾਡੇ ਕੁੰਡੇ ਇੱਦਾਂ ਸਾਡੀ ਇਹ ਕਿਨਾਰੀ ਬਣਨੀ ਸ਼ੁਰੂ ਹੋ ਜਾਣੀ। ਫਿਰ ਦੇਖੋ, ਇਹ ਕੁੰਡੇ ਬੁਣ ਲਿਆ ਤਾਂ ਇੱਕ ਤੇ ਦੋ, ਦੋ ਕੁੰਡੇ ਹੋਰ ਬੁਣਨ ਤੋਂ ਬਾਅਦ ਤੀਜਾ ਕੁੰਡਾ ਅਸੀਂ ਇਹ ਲੈ ਲੈਣਾ ਤੇ ਇਸ ਤੋਂ ਬਾਅਦ ਫਿਰ ਇਸ ਦੇ ਉੱਪਰੋਂ ਸੱਤ ਕੁੰਡੇ ਅਸੀਂ ਉਤਾਰ ਦੇਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਉਤਾਰਤੇ। ਸੱਤ ਸੱਤ ਕੁੰਡੇ ਉਤਾਰਨ ਤੋਂ ਬਾਅਦ ਅਸੀਂ ਇੱਥੇ ਸੱਤ ਕੁੰਡੇ ਹੀ ਪਾ ਲੈਣੇ ਆ। ਜਿੰਨੇ ਕੁੰਡੇ ਸਾਡੇ ਉਹਨੇ ਪੂਰੇ ਦੇ ਪੂਰੇ ਹੋ ਰਹੇ ਆ, ਦੇਖੋ ਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਪਾਉਣ ਤੋਂ ਬਾਅਦ ਅਗਲਾ ਕੁੰਡਾ ਅਸੀਂ ਲੈਣਾ ਬੁਣ। ਇਹਨੂੰ ਵੀ ਅਸੀਂ ਸਿੱਧਾ ਹੀ ਬੁਣਾਂਗੇ। ਆਹ ਦੇਖੋ, ਸਾਡੇ ਆ ਦੇਖੋ ਇੱਦਾਂ ਕਿਨਾਰੇ ਬਣਨੇ ਸ਼ੁਰੂ ਹੋ ਗਿਆ। ਦੇਖੋ, ਇਸ ਤੋਂ ਬਾਅਦ ਇੱਕ ਕੁੰਡਾ, ਇੱਕ ਤੇ ਦੋ। ਫਿਰ ਅਸੀਂ ਫਿਰ ਇੱਦਾਂ ਹੀ ਇੱਕ ਕੁੰਡੇ ਦੇ ਉੱਪਰੋਂ ਫਿਰ ਸੱਤ ਕੁੰਡੇ ਉਤਾਰ ਦੇਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਉਤਾਰੇ। ਸੱਤ ਕੁੰਡੇ ਉਤਾਰਨ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਨੂੰ ਸਿੱਧਾ ਹੀ ਬੁਣ ਲੈਣਾ। ਆਹ ਦੇਖੋ, ਸੱਤ ਕੁੰਡੇ ਉਤਾਰੇ, ਸੱਤ ਦੇ ਸੱਤ ਹੀ ਅਸੀਂ ਇੱਥੇ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਬੁਣ ਲਿਆ ਸੀ ਆਪਾਂ ਅੱਠਵਾਂ ਕੁੰਡਾ ਤੇ ਇਹ ਬੁਣ ਲਿਆ ਸੀ ਨੌਵਾਂ ਕੁੰਡਾ। ਬਸ ਇੱਦਾਂ ਹੀ ਅਸੀਂ ਇਹ ਬਣਾਈ ਜਾਣਾ। ਤਾਂ ਦੇਖੋ ਸਾਡਾ ਇੱਦਾਂ ਇਹ ਬਣ ਜਾਣਾ। ਆਪਾਂ ਪੂਰਾ ਹੀ ਕਰ ਲੈਂਦੇ ਹਾਂ। ਫਿਰ ਦੇਖੋ ਇਹਦੇ ਉੱਪਰੋਂ ਫਿਰ ਅਸੀਂ ਪਾਵਾਂਗੇ ਸੱਤ ਕੁੰਡੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਉਤਾਰਤੇ। ਸੱਤ ਤੋਂ ਬਾਅਦ ਇੱਧਰ ਸਾਡੇ ਦੇਖੋ ਦੋ ਕੁੰਡੇ ਰਹਿ ਗਏ ਜਿਹੜੇ ਅਸੀਂ ਐਕਸਟਰਾ ਪਾਏ ਹੋਏ ਸੀ। ਫਿਰ ਅਸੀਂ ਇੱਥੇ ਸੱਤ ਕੁੰਡੇ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਦੇਖੋ, ਸੱਤ ਕੁੰਡੇ ਸਾਡੇ ਇਹ ਹੋ ਜਾਂਦੇ ਨੇ। ਅੱਠਵਾਂ ਅਸੀਂ ਆਹ ਵਾਲਾ ਹੁੰਦਾ, ਨੌਵਾਂ ਜਿਹੜਾ ਅਸੀਂ ਸੈਂਟਰ 'ਚ ਇੱਕ ਬੁਣ ਲੈਂਦੇ। ਇੱਦਾਂ ਸਾਡੇ ਇਹ ਨੌ ਦੇ ਨੌ ਕੁੰਡੇ ਬਣੀ ਜਾਂਦੇ। ਲਾਸਟ ਵਾਲੇ ਦੋ ਅਸੀਂ ਇੱਦਾਂ ਹੀ ਬੁਣ ਲਵਾਂਗੇ। ਆਹ ਦੇਖੋ, ਇਹ ਇੱਦਾਂ ਸਾਡੇ ਦੇਖੋ, ਇੱਦਾਂ ਸਾਡਾ ਇਹ ਨੀਚੋਂ ਕੁੰਡਿਆਂ ਦੀ ਇੱਦਾਂ ਲੁੱਕ ਆ ਜਾਣੀ। ਤਾਂ ਇੱਕ ਸਿਲਾਈ ਪਾ ਕੇ ਫਿਰ ਆਪਾਂ ਇਹਨਾਂ ਦੀ ਲੁੱਕ ਦੇਖਦੇ ਹਾਂ ਕੁੰਡਿਆਂ ਦੀ। ਦੇਖੋ, ਸਾਡੇ ਕੁੰਡਿਆਂ ਦੀ ਲੁੱਕ ਨੀਚੋਂ ਇੱਦਾਂ ਦੀ ਆਊਗੀ। ਆਹ ਦੇਖੋ, ਇੱਦਾਂ ਦੇਖੋ, ਆਹ ਦੇਖੋ, ਇੱਦਾਂ ਦੇਖੋ, ਸਾਰੇ ਨਾ ਕਟਾਂ ਬਣ ਗਿਆ। ਦੇਖੋ, ਇਹ ਹੈ ਸਾਡੇ ਕੁੰਡਿਆਂ ਦੀ ਲੁੱਕ। ਦੇਖੋ, ਅਗਰ ਤੁਸੀਂ ਇਹਨੂੰ ਲੇਡੀਜ਼ ਕਾਰਡੀਗਨ ਤੇ ਪਾਓਗੇ ਤੇ ਬੱਚੇ ਦੇ ਕਿਸੇ ਪ੍ਰੋਜੈਕਟ 'ਚ ਪਾਓਗੇ ਤਾਂ ਅੱਗੋਂ ਦੇਖੋ ਇੱਦਾਂ ਕਿਨਾਰੀ ਬਣੀ ਹੋਈ ਕਿੰਨੀ ਹੀ ਵਧੀਆ ਲੱਗੂਗੀ। ਤੇ ਬਣਾਉਣੇ ਵੀ ਦੇਖਿਆ ਹੋਣਾ ਤੁਸੀਂ, ਮੈਂ ਬੜੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ। ਤੇ ਬਣਾਓ ਇਹ ਵਾਲੇ ਕੁੰਡੇ ਤੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care. ਵਾਲੇ ਕੁੰਡੇ।